ਜ਼ਿਲ੍ਹਾ ਪਟਿਆਲਾ ਵਿੱਚ ਆਰਮੀ ਦੇ ਕਰਨਲ ਪੁਸ਼ਪਿੰਦਰ ਬਾਠ ਅਤੇ ਉਹਨਾਂ ਦੇ ਪੁੱਤਰ ਨਾਲ ਪੁਲਿਸ ਮੁਲਾਜ਼ਮਾਂ ਵੱਲੋਂ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਮਾਮਲਾ ਇੱਕ ਪਾਰਕਿੰਗ ਵਿਵਾਦ ਕਾਰਨ ਵਾਪਰਿਆ, ਜਿਸ ਦੌਰਾਨ ਪੁਲਿਸ ਮੁਲਾਜ਼ਮਾਂ ਨੇ ਕਰਨਲ ਅਤੇ ਉਹਨਾਂ ਦੇ ਪੁੱਤਰ ਨਾਲ ਬੇਰਹਿਮੀ ਨਾਲ ਕੁੱਟਮਾਰ ਕੀਤੀ, ਜਿਸ ਕਰਕੇ ਉਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ। ਜਾਣਕਾਰੀ ਮੁਤਾਬਕ ਕਰਨਲ ਪੁਸ਼ਪਿੰਦਰ ਬਾਠ ਆਪਣੇ ਪੁੱਤਰ ਦੇ ਨਾਲ ਘਰ ਵਾਪਸ ਆ ਰਹੇ ਸਨ। ਪਟਿਆਲੇ ਦੇ ਇੱਕ ਰਿਹਾਇਸ਼ੀ ਇਲਾਕੇ ਵਿੱਚ ਕਰਨਲ ਨੇ ਆਪਣੀ ਕਾਰ ਪਾਰਕ ਕਰਨੀ ਚਾਹੀ, ਜਿਸ ਨੂੰ ਲੈ ਕੇ ਮੌਜੂਦ ਕੁਝ ਪੁਲਿਸ ਮੁਲਾਜ਼ਮਾਂ ਨੇ ਬਹਿਸ ਹੋ ਗਈ। ਇਹ ਬਹਿਸ ਜਲਦੀ ਹੀ ਵਿਵਾਦ ਵਿੱਚ ਬਦਲ ਗਈ, ਜਿਸ ਦੌਰਾਨ ਪੁਲਿਸ ਨੇ ਕਰਨਲ ਅਤੇ ਉਹਨਾਂ ਦੇ ਪੁੱਤਰ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਇਹ ਹਿੰਸਕ ਘਟਨਾ ਦੌਰਾਨ ਕਰਨਲ ਅਤੇ ਉਹਨਾਂ ਦੇ ਪੁੱਤਰ ਗੰਭੀਰ ਸੱਟਾਂ ਲੱਗੀਆਂ ਹਨ, ਜਿਸ ਕਰਕੇ ਉਹਨਾਂ ਨੂੰ ਮਿਲਟਰੀ ਹਸਪਤਾਲ ਪਟਿਆਲਾ ਦਾਖਲ ਕਰਾਇਆ ਗਿਆ ਹੈ। ਘਟਨਾ ਦੀ ਜਾਣਕਾਰੀ ਮਿਲਣ ਤੇ ਹੀ ਐਸਐਸਪੀ ਨਾਨਕ ਸਿੰਘ ਨੇ ਤੁਰੰਤ ਕਾਰਵਾਈ ਕਰਦਿਆਂ 12 ਪੁਲਿਸ ਮੁਲਾਜ਼ਮਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਐਸਐਸਪੀ ਨੇ ਦੱਸਿਆ ਕਿ ਇਹ ਮਾਮਲਾ ਬਹੁਤ ਗੰਭੀਰ ਹੈ ਅਤੇ ਵਿਭਾਗੀ ਜਾਂਚ ਦੇ ਹੁਕਮ ਜਾਰੀ ਕਰ ਦਿੱਤੇ ਗਏ ਹਨ। ਉਹਨਾਂ ਨੇ ਇਹ ਦੱਸਿਆ ਕਿ ਇਹ ਜਾਂਚ 45 ਦਿਨਾਂ ਦੇ ਅੰਦਰ ਪੂਰੀ ਹੋ ਜਾਵੇਗੀ ਅਤੇ ਦੋਸ਼ੀ ਪਾਏ ਗਏ ਪੁਲਿਸ ਮੁਲਾਜ਼ਮਾਂ ਉੱਤੇ ਸਖਤ ਕਾਰਵਾਈ ਹੋਵੇਗੀ। ਐਸਐਸਪੀ ਨਾਨਕ ਸਿੰਘ ਨੇ ਫੌਜ ਦੇ ਕਰਨਲ ਪੁਸ਼ਪਿੰਦਰ ਬਾਠ ਅਤੇ ਉਹਨਾਂ ਦੇ ਪਰਿਵਾਰ ਨਾਲ ਮਾਫੀ ਮੰਗਦੇ ਹੋਏ ਕਿਹਾ ਕਿ ਪੁਲਿਸ ਵਿਭਾਗ ਫੌਜ ਅਤੇ ਜਵਾਨਾਂ ਦੀ ਹਮੇਸ਼ਾ ਸਤਿਕਾਰ ਕਰਦਾ ਹੈ। ਉਹਨਾਂ ਸਵੀਕਾਰ ਕੀਤਾ ਕਿ ਇਹ ਮਾਮਲਾ ਪੁਲਿਸ ਮੁਲਾਜ਼ਮਾਂ ਦੀ ਗਲਤੀ ਨਾਲ ਵਾਪਰਿਆ, ਜਿਸ ਕਰਕੇ ਇਹਨਾਂ ਤੇ ਸਖਤ ਕਾਰਵਾਈ ਕਰਨੀ ਹੋਵੇਗੀ। ਇਹ ਮਾਮਲਾ ਹੁਣ ਪਟਿਆਲਾ ਅਤੇ ਸਾਰੇ ਪੰਜਾਬ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ ਹੈ। ਲੋਕਾਂ ਨੇ ਪੁਲਿਸ ਮੁਲਾਜ਼ਮਾਂ ਵੱਲੋਂ ਹੋਈ ਇਸ ਕਰਤੂਤ ਦੀ ਨਿਖੇਧੀ ਕਰਦਿਆਂ ਮੰਗ ਕੀਤੀ ਕਿ ਦੋਸ਼ੀ ਪੁਲਿਸ ਮੁਲਾਜ਼ਮਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਭਵਿੱਖ ਵਿੱਚ ਹੋਣ ਵਾਲੀਆਂ ਘਟਨਾਵਾਂ ਤੋਂ ਬਚਿਆ ਜਾ ਸਕੇ। ਇਸ ਮਾਮਲੇ ਦੀ ਜਾਂਚ ਹੁਣ 45 ਦਿਨਾਂ ਵਿੱਚ ਪੂਰੀ ਹੋਵੇਗੀ। ਹੋਰ ਖਬਰਾਂ ਲਈ ਜੁੜੇ ਰਹੋ, ਤੁਸੀਂ ਦੇਖ ਰਹੇ ਹੋ ਐਲਐਮਆਈ ਟੀਵੀ ਪੰਜਾਬ।
ਇੱਕ ਇਨਸੀਡੈਂਟ ਰਜਿੰਦਰਾ ਹਸਪੀਟਲ ਦੇ ਬਾਹਰ ਹੋਇਆ ਸੀਗਾ 13 ਤੇ 14 ਦੀ ਰਾਤ ਦਾ। ਉਹਦੇ ਬਾਰੇ ਇਹ ਅੱਜ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ। ਸੋ ਮੈਂ ਦੋ ਤਿੰਨ ਚੀਜ਼ਾਂ ਇਹਦੇ ਵਿੱਚ ਬੜੀਆਂ ਕੈਟੇਗੋਰੀਕਲੀ ਕਲੀਅਰ ਕਰਨੀਆਂ ਚਾਹੁੰਦਾ, ਦੱਸਣਾ ਚਾਹੁੰਦਾ। ਸਾਡਾ ਪੰਜਾਬ ਪੁਲਿਸ ਐਜ਼ ਐਨ ਆਰਗੇਨਾਈਜੇਸ਼ਨ, ਸਾਡਾ ਬਹੁਤ ਰਿਸਪੈਕਟ ਹੈ ਇੰਡੀਅਨ ਆਰਮੀ ਲਈ। ਅਸੀਂ ਉਹਨਾਂ ਨੂੰ ਬਹੁਤ ਹਾਈ ਰਿਗਾਰਡ 'ਚ ਰੱਖਦੇ ਹਾਂ as an Indian, as a citizen of this country. ਤੇ ਜਿਹੜਾ ਪੰਜਾਬ ਪੁਲਿਸ ਦੇ ਮੈਂਬਰ ਹੋਣ ਦੇ ਨਾਤੇ I can say for the entire Punjab Police ਕਿ ਸਾਡੇ ਲਈ ਜਿਹੜੀ ਇੰਡੀਅਨ ਆਰਮੀ ਆ, ਉਹ ਬਹੁਤ ਸਨਮਾਨਿਤ ਹੈ ਤੇ ਉਹਨਾਂ ਦੇ ਜਿਹੜੇ ਐਕਟੀਵਿਟੀਜ਼ ਨੇ, ਜਿਹੜੇ ਉਹ ਕੰਮ ਕਰਦੇ ਨੇ, ਜਿਹੜੇ ਬਾਰਡਰ ਤੇ ਸ਼ਹਾਦਤਾਂ ਨੇ ਇੰਡੀਆ ਵਾਸਤੇ, ਦੇਸ਼ ਵਾਸਤੇ, ਉਹ ਸਾਰਿਆਂ ਲਈ ਸਨਮਾਨਿਤ। ਸੋ ਜਿਹੜਾ ਇਹ ਇਨਸੀਡੈਂਟ ਹੋਇਆ, ਉਹ ਬੜਾ ਮਾੜਾ ਇਨਸੀਡੈਂਟ ਹੈ, ਨਹੀਂ ਹੋਣਾ ਚਾਹੀਦਾ ਸੀ, ਜਿਹੜਾ 13 ਤੇ 14 ਦੀ ਰਾਤ ਨੂੰ ਹੋਇਆ, ਜਿਹਦੇ ਵਿੱਚ ਇੱਕ ਕਰਨਲ ਸਾਹਿਬ ਨਾਲ ਪੁਲਿਸ ਮੁਲਾਜ਼ਮਾਂ ਦੀ ਕੋਈ ਝੜਪ ਹੋਈ ਹੈ। ਸੋ ਉਦੋਂ ਅਸੀਂ ਡੀਪਲੀ ਰਿਗਰੈਟ ਕਰਦੇ ਹਾਂ। ਉਹਦੇ ਵਾਸਤੇ ਅਸੀਂ ਮਾਫੀ ਵੀ ਮੰਗਦੇ ਹਾਂ ਕਿ ਜਿਹੜੀ ਇਹ ਇਨਸੀਡੈਂਟ ਹੋਇਆ, ਉਹ ਨਹੀਂ ਹੋਣਾ ਚਾਹੀਦਾ ਸੀ। ਸੋ ਜਿਹੜਾ ਇੰਡੀਅਨ ਆਰਮੀ ਜਿਹੜੀ ਸਾਡੇ ਪਟਿਆਲਾ ਯੂਨਿਟ ਹੈ, ਉਹਨਾਂ ਨਾਲ ਸਾਡੇ ਬੜੇ ਵਧੀਆ ਰਿਲੇਸ਼ਨ ਰਹੇ ਨੇ ਹੁਣ ਤੱਕ। ਕਦੀ ਵੀ ਇਹੋ ਜਿਹਾ ਕੋਈ ਇਨਸੀਡੈਂਟ ਨਹੀਂ ਹੋਇਆ, ਨਾ ਹੀ ਅੱਗੇ ਇਹੋ ਜਿਹਾ ਕੋਈ ਇਨਸੀਡੈਂਟ ਹੋਣ ਦਿੱਤਾ ਜਾਊਗਾ।
ਬਟ ਫਿਰ ਵੀ ਜਿਹੜਾ ਇਨਸੀਡੈਂਟ ਇਹ ਹੋਇਆ ਕਰਨਲ ਸਾਹਿਬ ਦੇ ਨਾਲ, ਉਹਦੇ ਵਿੱਚ ਸਾਡੇ ਵੱਲੋਂ FIR ਦਰਜ ਕੀਤੀ ਗਈ ਹੈ, FIR number 65 civil line ਥਾਣੇ ਦੀ। ਇਨ ਐਡੀਸ਼ਨ, ਜਿਹੜਾ ਕਿ ਇਹ ਇੰਡੀਅਨ ਆਰਮੀ ਦੇ ਆਫੀਸਰ ਨੇ ਕਰਨਲ ਸਾਹਿਬ, ਉਹਨਾਂ ਦੇ ਨਾਲ ਜਿਹੜਾ ਇਨਸੀਡੈਂਟ ਹੋਇਆ, ਉਹਦੇ ਵਿੱਚ ਡਿਸਪਲਿਨਰੀ ਐਕਸ਼ਨ ਲੈਂਦੇ ਹੋਏ ਮੇਰੇ ਵੱਲੋਂ 12 ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੇ ਖਿਲਾਫ ਡਿਪਾਰਟਮੈਂਟਲ ਇਨਕੁਆਇਰੀ ਇਨੀਸ਼ੀਏਟ ਕੀਤੀ ਗਈ ਹੈ, ਜਿਹੜੀ ਕਿ ਇਨਕੁਆਇਰੀ ਆਲਦੋ ਜਿਹੜਾ PPR ਹੈ, ਉਹਦੇ ਵਿੱਚ 180 ਦਿਨ ਦੀ ਪ੍ਰੋਵੀਜ਼ਨ ਹੈ ਕਿ 6 ਮਹੀਨੇ ਦੇ ਵਿੱਚ ਅਸੀਂ ਡਿਪਾਰਟਮੈਂਟਲ ਇਨਕੁਆਇਰੀ ਕੰਪਲੀਟ ਕਰਨੀ ਹੁੰਦੀ, ਬਟ ਇਸ ਦੇ ਵਿੱਚ ਕਿਉਂਕਿ ਇਹ ਸੈਂਸਿਟਿਵ ਇਨਸੀਡੈਂਟ ਹੈ, ਸੈਂਸਿਟਿਵ ਇਸ਼ੂ ਹੈ, ਅਸੀਂ ਇਹਨੂੰ ਟਾਈਮ ਬਾਉਂਡ ਕਰਕੇ 45 ਡੇਜ਼ ਦੇ ਵਿੱਚ ਵਿੱਚ ਇਹਦੀ ਇਨਕੁਆਇਰੀ ਕੰਪਲੀਟ ਕਰਾਵਾਂਗੇ ਤੇ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਬਿਲਕੁਲ ਫੇਅਰਲੀ ਇਨਵੈਸਟੀਗੇਟ ਕੀਤਾ ਜਾਊਗਾ। ਜਿਹਦਾ ਵੀ ਜੋ ਵੀ ਕਸੂਰ ਨਿਕਲੂਗਾ, ਉਸ ਦੇ ਬੇਸਿਸ ਤੇ ਇਨਵੈਸਟੀਗੇਸ਼ਨ ਕੀਤੀ ਜਾਊਗੀ। ਇਸ ਦੋਨੋਂ ਪਾਰਟੀਆਂ ਦੀ ਇਹਦੇ ਚ ਵਰਜ਼ਨ ਲੈ ਲਈ, ਦੋਨੋਂ ਪਾਰਟੀਆਂ ਨੇ ਆਪਣਾ ਆਪਣਾ ਬਿਆਨ ਦਿੱਤਾ ਹੈ। ਜਿਹੜੇ ਪੁਲਿਸ ਮੁਲਾਜ਼ਮ ਨੇ, ਉਹਨਾਂ ਨੇ ਵੀ ਬਿਆਨ ਦਿੱਤਾ, ਜਿਹੜੇ ਕਰਨਲ ਸਾਹਿਬ ਨੇ, ਉਹਨਾਂ ਨੇ ਵੀ ਬਿਆਨ ਦਿੱਤਾ। ਇਸ ਦੇ ਨਾਲ ਅਸੀਂ ਇੰਡੀਪੈਂਡੈਂਟ ਵਿਟਨੈਸ ਵੀ ਜੁਆਇਨ ਕਰ ਰਹੇ ਹਾਂ। ਉਹ ਇੰਡੀਪੈਂਡੈਂਟ ਵਿਟਨੈਸ ਵੀ ਜੁਆਇਨ ਕਰਾ ਕੇ ਜਿਹੜਾ ਉੱਥੇ ਸਾਰਾ ਇਨਸੀਡੈਂਟ ਹੋਇਆ, ਉਹਨੂੰ ਬਿਲਕੁਲ ਸਾਹਮਣੇ ਲਿਆਂਦਾ ਜਾਊਗਾ। ਜਿਵੇਂ ਮੈਂ ਪਹਿਲਾਂ ਕਿਹਾ ਕਿ ਥੋਰਲੀ ਤੇ ਲੀਗਲੀ ਇਨਵੈਸਟੀਗੇਟ ਕੀਤਾ ਜਾਏਗਾ ਵਿਦਆਊਟ ਐਨੀ ਬਾਇਸ। ਜੋ ਇਹਦੇ ਸਾਹਮਣੇ ਆਊਗਾ, ਇਹਨੂੰ ਲੌਜੀਕਲ ਕਨਕਲੂਜਨ ਤੇ ਆਪਾਂ ਕੇਸ ਨੂੰ ਲੈ ਕੇ ਜਾਵਾਂਗੇ। ਨਾਲ ਦੀ ਨਾਲ ਜਿਹੜੀਆਂ ਡਿਸਪਲਿਨਰੀ ਪ੍ਰੋਸੀਡਿੰਗ ਇਨੀਸ਼ੀਏਟ ਕੀਤੀਆਂ ਗਈਆਂ, ਉਹਨੂੰ ਵੀ ਅਸੀਂ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ।
ਸਰ, ਪੁਲਿਸ ਆਫੀਸਰ ਦੇ ਨਾਮ ਵਗੈਰਾ?
ਉਹ ਮੈਂ ਤੁਹਾਡੇ ਨਾਲ ਡਿਟੇਲ ਬਾਅਦ ਚ ਸ਼ੇਅਰ ਕਰ ਦੂੰਗਾ, 12 ਦੇ 12 ਜਿਹੜੇ ਅਸੀਂ ਸਸਪੈਂਡ ਕੀਤੇ ਨੇ ਤੇ ਡਿਪਾਰਟਮੈਂਟਲ ਇਨਕੁਆਇਰੀ ਇਨੀਸ਼ੀਏਟ ਕੀਤੀ ਹੈ।
ਸਰ, ਅਸਲ ਕਿਸ ਰੈਂਕ ਕੀ ਸਰ, ਕਿਸ ਰੈਂਕ ਤੇ ਹੈਗੇ?
ਬਟ ਇਹ ਮੈਂ ਤੁਹਾਨੂੰ ਬੜਾ ਕੈਟੇਗੋਰੀਕਲੀ ਕਹਿਣਾ ਚਾਹੂੰਗਾ ਦੁਬਾਰਾ ਕਿ ਜਿਹੜਾ ਇਨਸੀਡੈਂਟ ਹੋਇਆ, ਉਹ ਨਹੀਂ ਹੋਣਾ ਚਾਹੀਦਾ ਸੀ ਤੇ ਅਸੀਂ ਇਸ ਗੱਲ 'ਚ ਵੀ ਫੀਲ ਦਾ ਰਿਗਰੈਟ ਕਿ ਜਿਹੜਾ ਇਨਸੀਡੈਂਟ ਹੋਇਆ, but at the same time ਇਹਦੇ ਵਿੱਚ ਦੋਵੇਂ ਪਾਸੇ ਕੰਮ ਕਰਨਾ ਬਹੁਤ ਜ਼ਰੂਰੀ ਹੈ ਕਿ ਇਨਵੈਸਟੀਗੇਸ਼ਨ ਵਾਲੇ ਪਾਸੇ ਵੀ ਤੇ ਇਨਡਿਸਪਲਿਨ ਵਾਲੇ ਪਾਸੇ ਵੀ, ਕਿਉਂਕਿ ਜਿਹੜੀ ਪੰਜਾਬ ਪੁਲਿਸ ਹੈ, ਉਹ ਬੜੀ ਡਿਸਪਲਿਨਡ ਫੋਰਸ ਹੈ ਤੇ ਪਿੱਛੇ ਵੀ ਜੇ ਕੋਈ ਇਹੋ ਜਿਹਾ ਇਨਸੀਡੈਂਟ ਹੋਇਆ ਤੇ ਅਸੀਂ ਬੜਾ ਸਟ੍ਰਿਕਟਲੀ ਉਹਨੂੰ ਲਿਆ। ਸੋ ਇਹਦੇ ਵਿੱਚ ਵੀ ਸਾਡੇ ਵੱਲੋਂ ਜਿਹੜੀ ਸਸਪੈਂਸ਼ਨ ਤੇ ਡਿਪਾਰਟਮੈਂਟਲ ਇਨਕੁਆਇਰੀ ਹੈ, ਉਹ ਟਾਈਮ ਬਾਉਂਡ ਕਰਕੇ ਉਹਦੇ ਤੇ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ।
ਬੋਪਾਰਾਏ ਨੇ ਆ ਕੇ ਉਹਨਾਂ ਨੂੰ ਬਾਕਸ ਮਾਰਿਆ, ਜਿਸ ਦੀ ਵੀਡੀਓ ਹੈਗੀ ਹੈ, GSR ਅਸੀਂ ਪੁਲਿਸ ਵਾਲਿਆਂ ਨੂੰ ਦਿੱਤੀ ਹੈ। ਉਹਨਾਂ ਨੂੰ ਜਦੋਂ ਬਾਕਸ ਮਾਰਿਆ, ਉਹ ਬੋਨਟ ਦੇ ਉੱਪਰ ਗਿਰੇ। ਮੈਗੀ ਖਾ ਰਹੇ ਸੀ, ਇੱਕ ਬੋਤਲ ਪਾਣੀ ਦੀ ਤੇ ਮੈਗੀ ਪਿਆ ਸੀ। ਇੱਕ ਸਾਡੇ ਨੇਬਰ ਹੈਗੇ, ਉਹ ਵੀ ਹੈਗੇ, ਉਹ ਵਿਟਨੈਸ ਹੈਗੇ, ਰਾਜਿੰਦਰ ਢਾਬਾ ਵਾਲੇ ਵਿਟਨੈਸ ਹੈਗੇ, ਉਹਨਾਂ ਨੇ ਵੀ ਸਾਨੂੰ ਸਟੇਟਮੈਂਟ ਦਿੱਤੀ ਹੈ। ਹੁਣ ਪੁਲਿਸ ਜੋ ਮਰਜ਼ੀ ਸਟੇਟਮੈਂਟ ਚੇਂਜ ਕਰਾ ਲੇ। ਉਸ ਤੋਂ ਬਾਅਦ ਉਹ ਬੋਨਟ ਤੇ ਗਿਰੇ, ਬੋਨਟ ਤੋਂ ਉਹ ਥੱਲੇ ਅਨਕੌਂਸ਼ੀਅਸ ਹੋ ਕੇ ਗਿਰ ਗਏ, ਕਿਉਂਕਿ ਉਹਨਾਂ ਨੂੰ ਬਾਕਸ, ਚਸ਼ਮਾ ਪਾਇਆ ਸੀ, ਬਾਕਸ ਮਾਰਿਆ ਬੋਪਾਰਾਏ ਨੇ, ਵੀਡੀਓ ਤੇ ਹੈ, ਉਹ ਥੱਲੇ ਡਿੱਗ ਗਏ, ਉਹਨਾਂ ਦਾ ਬਾਂਹ ਫ੍ਰੈਕਚਰ ਹੋਇਆ। ਮੇਰਾ ਬੇਟਾ ਉਹਨਾਂ ਨੂੰ ਚੱਕ ਰਿਹਾ ਸੀਗਾ।
ਉਹਨਾਂ ਨੂੰ ਧੱਕਾ ਮਾਰ ਰਿਹਾ ਸੀਗਾ ਇਹ ਪੁਲਿਸ ਵਾਲਿਆਂ ਨੂੰ, ਤਿੰਨ ਅਫਸਰ ਨੂੰ। ਉਹਨਾਂ ਨੂੰ ਚੱਕਿਆ ਉਸਨੇ, ਉਹ ਬੇਹੋਸ਼ ਹੋਏ ਹੋਏ ਫਾਦਰ ਨੂੰ ਚੱਕ ਕੇ ਗੱਡੀ 'ਚ ਪਾ ਰਿਹਾ ਸੀ। ਉਸ ਨੂੰ ਪਕੜ ਕੇ ਖਿੱਚ ਕੇ ਬਾਲ ਤੋਂ ਸਾਈਡ ਤੇ ਲੈ ਕੇ ਗਏ। ਪੂਰੀ ਵੀਡੀਓ ਅਵੇਲੇਬਲ ਹੈ। ਉਸ ਨੂੰ ਡੰਡੇ, ਪਿੱਛੋਂ ਦੀ ਅੱਠ ਬੰਦੇ ਹੋਰ ਆਏ, ਡੰਡੇ ਲੈ ਲੈ ਕੇ ਉਸ ਬੱਚੇ ਨੂੰ ਮਾਰਿਆ ਗਿਆ। ਉਸ ਦਾ ਸਿਰ ਪਕੜ ਕੇ ਬੋਨਟ ਤੇ ਮਾਰਿਆ ਗਿਆ। ਉਹ ਬੱਚਾ 22 ਸਾਲ ਦਾ, ਫਿਰ ਵੀ ਦੌੜ ਦੌੜ ਕੇ ਆਪਣੇ ਪਿਓ ਨੂੰ ਚੱਕ ਰਿਹਾ ਸੀ। When he was picking up his father, ਉਹਨਾਂ ਨੂੰ ਗੱਡੀ 'ਚ ਬਿਠਾਇਆ ਉਸਨੇ। ਹੋਰ ਫਿਰ ਹਰਜਿੰਦਰ ਤੇ ਬੱਬਾ ਰਾਏ ਨੇ ਬੇਟੇ ਨੂੰ ਦੂਸਰੇ ਪਾਸੇ ਲੈ ਜਾ ਕੇ ਕੁੱਟਿਆ, ਹੋਰ ਗੱਡੀ ਦਾ ਦਰਵਾਜ਼ੇ ਤੋਂ ਮੁੱਕੇ ਮਾਰਦੇ ਹੋਏ, ਫੋਟੋ ਹੈ, ਬੇਹੋਸ਼ ਪਿਆ ਹੋਇਆ ਮੇਰੇ ਹਸਬੰਡ ਗੱਡੀ 'ਚ, ਉਹਨਾਂ ਨੂੰ ਮੁੱਕੇ ਮਾਰੀ ਜਾ ਰਿਹਾ ਹੈ। ਉਸ ਤੋਂ ਬਾਅਦ ਉਹਦਾ ਦਰਵਾਜ਼ਾ ਖੋਲਿਆ, ਦਰਵਾਜ਼ਾ ਖੋਲ ਕੇ ਬੇਹੋਸ਼ ਹਸਬੰਡ ਨੂੰ ਥੱਲੇ ਗਿਰਿਆ, ਉਸਦੇ ਬਾਲ ਖਿੱਚ ਕੇ ਉਹਨੂੰ ਕਹਿੰਦਾ, "ਤੇਰੀ ਮੈਂ ਅਫਸਰੀ ਕੱਢਾਂਗਾ।" ਥੱਲੇ ਗਿਰੇ ਹੋਏ ਬੇਹੋਸ਼ ਬੰਦੇ ਨੂੰ ਲੱਤਾਂ ਨਾਲ ਮਾਰ ਰਿਹਾ, ਜੁੱਤੇ ਮਾਰ ਰਿਹਾ ਉਸਦੇ ਖਿੱਚ ਕੇ। ਫਿਰ ਮੇਰਾ ਬੇਟਾ ਆਇਆ, ਉਹਨਾਂ ਨੂੰ ਪਕੜ ਕੇ ਬਚਾ ਕੇ ਫਿਰ ਸਾਈਡ ਤੇ ਕੀਤਾ। ਫਿਰ ਉਹ ਮੇਰੇ ਬੇਟੇ ਨੂੰ ਮਾਰਨ ਲੱਗੇ। ਮੇਰੇ ਹਸਬੰਡ ਦਾ ਹੱਥ ਟੁੱਟ ਚੁੱਕਿਆ ਸੀਗਾ, ਉਹ ਬਹੁਤ ਮੁਸ਼ਕਿਲ ਨਾਲ ਉੱਠ ਕੇ ਬੱਚੇ ਨੂੰ ਦੇਖਦੇ ਹੋਏ ਬਚਾਉਣ ਗਏ। ਫਿਰ ਉਹ ਡਿੱਗ ਗਏ। ਫਿਰ ਇਹਨਾਂ ਨੇ ਫਿਰ ਡੰਡੇ ਲੈ ਕੇ ਉਹਨਾਂ ਨੂੰ ਵੀ ਮਾਰਿਆ, ਫਿਰ ਗੱਡੀ ਤੋਂ ਖਿੱਚਿਆ, ਉਹਨਾਂ ਨੂੰ ਧਰੀਕਿਆ ਕੱਪੜੇ ਪਕੜ ਕੇ ਬੇਹੋਸ਼ ਬੰਦੇ ਨੂੰ। ਉਹ ਬਰੂਟਲ ਵੀਡੀਓ ਮੈਂ ਤੁਹਾਨੂੰ ਹੁਣੇ ਦੇਣੀ ਆ। ਇਹ ਜੇ ਸਰਕਾਰੀ ਮੁਲਾਜ਼ਮ ਹੈ ਕਿ ਇਸ ਕਰਕੇ ਕਿ ਇਹ ਸਾਨੂੰ ਦਾਦਾਗਿਰੀ ਡਾਟਾ ਇਦਾਂ ਦਾ। ਅੱਜ ਮੈਂ ਮਤਲਬ 3 ਦਿਨ ਹੋ, ਰਾਤੀ 12 ਵਜੇ ਤੋਂ ਮੈਂ ਉਹਨਾਂ ਨਾਲ ਲੱਗੀ ਹੋਈ ਹਾਂ। ਪੁਲਿਸ ਸਾਨੂੰ ਬੇਗੁਮਰਾਹ ਕਰੀ ਜਾ ਰਹੀ ਹੈ। ਸਾਨੂੰ ਕਦੇ ਕਹਿੰਦੀ ਹੈ ਇੱਧਰ ਆ ਜਾਓ, ਇਹ ਡਾਕੂਮੈਂਟ ਦੇ ਦਿਓ, ਇਹ ਡਾਕੂਮੈਂਟ ਦੇ ਦਿਓ। ਸਰਕਾਰ ਨੇ ਕੀ ਕੀਤਾ ਉਹਨਾਂ ਨੂੰ ਬਚਾਉਣ ਲਈ? ਉਹ ਤਿੰਨ, ਕਿਉਂਕਿ ਉਹਨਾਂ ਨੂੰ ਅਵਾਰਡ ਸਵੇਰੇ, ਸਾਨੂੰ ਅੱਜ ਪੁਲਿਸ ਨੇ ਆਪੇ ਕਿਹਾ ਕਿ ਸਾਡੀ ਬਦਨਾਮੀ ਹੋ ਜਾਏਗੀ ਅਗਰ ਅਸੀਂ ਇਹਨਾਂ ਨੂੰ ਪਨਿਸ਼ਮੈਂਟ ਦਿੱਤੀ, ਤੁਸੀਂ ਕੰਪਰੋਮਾਈਜ਼ ਕਰ ਲਓ। ਕਿਉਂ? ਕਿਉਂਕਿ ਇਹਨਾਂ ਨੂੰ ਅਸੀਂ ਸਵੇਰੇ ਇੱਕ ਕੋਈ ਐਨਕਾਊਂਟਰ ਕੇਸ ਤੇ ਅੱਜ ਉਹਨਾਂ ਨੂੰ ਉਹ ਦਿੱਤੀ ਸੀਗੀ, ਪ੍ਰਮੋਸ਼ਨ ਦੇਣ ਦੇ ਵਾਅਦੇ ਕੀਤੇ ਸੀ। ਅੱਜ ਸਾਡੀ ਬਦਨਾਮੀ ਹੋ ਜਾਏਗੀ, ਇਸ ਕਰਕੇ ਤੁਸੀਂ ਕੰਪਰੋਮਾਈਜ਼ ਕਰ ਲਓ। I said that ਤੁਸੀਂ ਵੀਡੀਓ ਦੇਖੋ ਔਰ ਅਟੈਂਪਟ ਟੂ ਮਰਡਰ the case ਲੱਗਣਾ ਚਾਹੀਦਾ, ਜਿਸ ਤਰੀਕੇ ਨੇ ਉਹਨਾਂ ਨੇ ਮੇਰੇ ਬੱਚੇ ਨੂੰ ਤੇ ਮੇਰੇ ਹਸਬੰਡ ਨੂੰ ਮਾਰਿਆ। ਔਰ ਮੈਂ ਐਜ਼ ਅ ਲੇਡੀ ਰਾਤੀ 1 ਵਜੇ ਤੱਕ ਪੁਲਿਸ ਸਟੇਸ਼ਨ ਦੇ ਚੱਕਰ ਕੱਟ ਰਹੀ ਹਾਂ। ਮੈਨੂੰ ਬੇਗੁਮਰਾਹ ਕਰਦੇ, ਕਦੇ ਇੱਧਰ ਜਾ, ਉੱਧਰ ਆ, 10 ਮਿੰਟ ਤੇ। ਹੁਣ ਅੱਜ ਸਵੇਰੇ ਮੈਨੂੰ ਬੁਲਾਇਆ 10 ਵਜੇ FIR ਦੇਣ ਕੇ, ਹੋਰ ਸਾਰੇ ਬੰਦੇ ਇਹਨਾਂ ਨੂੰ ਬੁਲਾ ਕੇ ਪੁਲਿਸ ਸਟੇਸ਼ਨ ਦੇ ਬਾਹਰ ਕਹਿੰਦੇ ਜੀ ਪੈਰ ਫੜ ਕੇ ਮਾਫੀ ਮੰਗ ਲਓ ਤੇ ਕੇਸ ਰਫਾ ਦਫਾ ਕਰ ਦਿਓ, ਤੁਸੀਂ ਵੀ ਪਟਿਆਲੇ ਹੀ ਰਹਿਣਾ, ਨਹੀਂ ਤੇ ਇਹ ਵੀ ਪਟਿਆਲੇ ਹੀ ਹੈ, ਤੁਹਾਨੂੰ ਵੀ ਔਖਾ ਹੋ ਜਾਏਗਾ ਰਹਿਣਾ। ਐਸਪੀ ਸਾਹਿਬ ਨੂੰ ਫੋਨ ਕਰਦੀ ਹਾਂ, ਐਸਪੀ ਸਾਹਿਬ ਕਹਿੰਦੇ ਨੇ ਜੀ ਹਾਂਜੀ ਹਾਂਜੀ ਕਰ ਰਹੇ ਹਾਂ। ਹੁਣ ਕਹਿੰਦੇ ਕਿ ਜੀ ਉਹਨਾਂ ਦੇ ਬੇਟੇ ਨੇ ਬਾਕਸਿੰਗ ਮਾਰੀ ਪਹਿਲੇ। ਤੁਸੀਂ ਵੀਡੀਓ ਵਿੱਚ ਦੇਖੋ, DSR police ਵਾਲੇ ਕੋਲ ਹੈ, ਪੁਲਿਸ ਵਾਲਿਆਂ ਨੂੰ ਬੋਲੋ DSR ਦਿਖਾਣ, ਵੀਡੀਓ ਦਿਖਾਣ। 12 ਵੱਜ ਕੇ 27 ਮਿੰਟ ਉੱਤੇ ਇਹਨਾਂ ਨੇ ਉਤਰ ਕੇ ਇੱਕ ਬੰਦਾ ਗੱਲ ਕਰ ਰਿਹਾ, ਮੇਰੇ ਹਸਬੰਡ ਨੇ ਉਹਨਾਂ ਨੂੰ I card ਦਿਖਾਇਆ ਆਪਣਾ ਕਿ ਮੈਂ ਗਵਰਨਮੈਂਟ EMPLOYEE ਹਾਂ, ਮਗਰ ਉਹਨਾਂ ਨੇ ਕੀ ਕੀਤਾ, ਪਿੱਛੋਂ ਦੀ ਆ ਕੇ ਬਾਕਸ ਮਾਰ ਕੇ ਗਿਰ ਗਿਆ। ਉਹ ਬੇਟਾ ਜਦੋਂ ਆਪਣੇ ਆਪ ਨੂੰ 12 ਬੰਦੇ ਮਾਰ ਰਹੇ ਤੇ ਆਪਣੇ ਆਪ ਨੂੰ ਬਚਾਏ ਵੀ ਨਾ।
ਔਰ ਪੁਲਿਸ ਵਾਲੇ ਦੇ ਡੰਡੇ ਦਿਖ ਰਹੇ ਜਿੱਥੇ ਰਾਜਿੰਦਰ ਢਾਬਾ ਤੇ ਕਹਿੰਦੇ ਲਾਈਟਾਂ ਬੰਦ ਕਰ ਦੋ, ਡੰਡੇ ਮਾਰ ਮਾਰ ਕੇ ਕਿਹਾ ਸਾਰੇ ਭੱਜ ਜਾਓ। ਜਿਹੜੇ ਉੱਥੇ ਪੱਤਰਕਾਰ ਇੱਕ ਆਇਆ ਹੋਇਆ ਸੀ, ਉਸ ਨੂੰ ਥੱਪੜ ਮਾਰ ਕੇ ਉਸਦਾ ਮੋਬਾਈਲ ਖਿੱਚ ਲਿੱਤਾ ਗਿਆ। ਉਹ ਵੀ ਉਸ ਨੇ FIR ਕਰਾਈ ਹੋਈ ਹੈ ਮਾਡਲ ਟਾਊਨ ਤੇ।
ਇਹ ਪੱਤਰਕਾਰ ਕਿਹੜਾ ਸੀ ਜੀ?
ਜੀ, ਪੱਤਰਕਾਰ ਸੀਗਾ।
ਉਹਦਾ ਨਾਮ ਤਾਂ ਮੈਂ ਮੀਡੀਆ ਦੇ ਸਾਥੀਆਂ ਦਾ ਧੰਨਵਾਦ ਕਰਦਾ, ਕਿਉਂਕਿ ਅੱਜ ਮੈਨੂੰ ਪਤਾ ਲੱਗਿਆ ਕਿ ਪ੍ਰਸ਼ਾਸਨ ਵੱਲੋਂ ਜਿੰਨਾ ਪਟਿਆਲੇ ਦਾ ਮੀਡੀਆ ਨੂੰ ਰੋਕਿਆ ਗਿਆ, ਧਮਕਾਇਆ ਗਿਆ ਕਿ ਤੁਸੀਂ ਗੁਰਤੇਜ ਢਿੱਲੋਂ ਦੀ ਪ੍ਰੈਸ ਕਾਨਫਰੰਸ 'ਚ ਨਹੀਂ ਜਾਣਾ। ਤਾਂ ਹੀ ਅੱਜ ਤੁਸੀਂ ਦੇਖ ਰਹੇ ਹੋਗੇ, ਅੱਗੇ ਹਮੇਸ਼ਾ ਆਪਣੀ ਜਦੋਂ ਵੀ ਆਪਾਂ ਪੀਸੀ ਕਰਦੇ ਹਾਂ, ਪੂਰਾ ਆਪਣਾ ਕਮਰਾ ਭਰਿਆ ਹੁੰਦਾ, ਹਰੇਕ ਚੈਨਲ, ਹਰੇਕ ਪੱਤਰਕਾਰ ਆਪਣਾ, ਚਾਹੇ ਉਹ ਪ੍ਰਿੰਟ ਮੀਡੀਆ ਦਾ ਚਾਹੇ ਇਲੈਕਟ੍ਰੋਨਿਕ ਮੀਡੀਆ ਦਾ ਹੈ, ਉਹ ਇੱਥੇ ਆ ਕੇ ਜਾਂਦੇ ਨੇ, ਆਪਣੀ ਪ੍ਰੋਪਰ ਕਵਰੇਜ ਕਰਕੇ ਜਾਂਦੇ ਨੇ। ਅੱਜ ਪਹਿਲਾਂ ਤਾਂ ਇਹਨਾਂ ਨੇ ਡੈਮੋਕ੍ਰੇਸੀ ਦਾ, ਜਿਵੇਂ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਕੀਤਾ ਹੈ, ਉਹਦੇ ਬਾਰੇ ਤੁਹਾਨੂੰ ਖੁਲਾਸੇ ਕਰੂੰਗਾ ਮੈਂ। ਦੂਜਾ ਜਿਹੜਾ ਡੈਮੋਕ੍ਰੇਸੀ ਦਾ ਚੌਥਾ ਪਿਲਰ ਹੈ, ਜਿਹਨੂੰ ਆਪਾਂ ਪੱਤਰਕਾਰੀ ਕਹਿੰਦੇ ਹਾਂ, ਉਹ ਪੱਤਰਕਾਰੀ ਦਾ ਵੀ ਗਲਾ ਘੁੱਟਣ ਦਾ ਕੰਮ ਇਹਨਾਂ ਨੇ, ਇਹ ਸਰਕਾਰ ਨੇ ਕੀਤਾ, ਇੱਥੋਂ ਦੇ ਐਡਮਿਨਿਸਟ੍ਰੇਸ਼ਨ ਨੇ ਕੀਤਾ, ਜਿਹਦੀ ਮੈਂ ਸਖਤ ਸ਼ਬਦਾਂ ਦੀ ਨਿੰਦਾ ਕਰਦਾ। ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ, ਆ ਮੇਰੀ ਵਾਈਫ ਬੈਠੇ ਨੇ ਜਪਜੀਤ ਢਿੱਲੋਂ, ਇਹਨਾਂ ਦੇ ਸਿਸਟਰ ਨੇ ਵੱਡੇ ਰਿਤੂ ਬਾਠ, ਇਹਨਾਂ ਦੇ ਬੇਟੇ ਨਾਲ, ਇਹਨਾਂ ਦੇ ਹਸਬੰਡ ਨਾਲ 13 ਮਾਰਚ ਨੂੰ, 14 ਮਾਰਚ ਨੂੰ ਰਾਤ ਨੂੰ, 13 ਦੀ ਰਾਤ ਤੇ 13 ਰਾਤ ਸੀ ਜੀ, 14 ਸੀਗਾ, 13 ਦੀ ਰਾਤ ਨੂੰ 12:15 ਵਜੇ ਉਹ ਦਿੱਲੀ ਤੋਂ ਚੱਲੇ ਨੇ ਬਾਪ ਬੇਟਾ।
13 ਮਾਰਚ ਅਰਲੀ ਮਾਰਨਿੰਗ।
ਇੱਥੇ 12, 12:15 ਵਜੇ ਪਹੁੰਚਦੇ ਵੀ ਲੇਟ ਹੋ ਗਏ ਸੀ, ਕਿਉਂਕਿ ਅਗਲੇ ਦਿਨ ਹੋਲੀ ਸੀ। ਤਾਂ ਇਹਨਾਂ ਦੇ ਬੇਟੇ ਨੇ, 22 ਸਾਲ ਦਾ ਬੇਟਾ, ਉਹ ਕਹਿੰਦਾ, "ਪਾਪਾ, ਆਪਾਂ ਘਰੇ ਕੀ ਡਿਨਰ ਕਰਾਂਗੇ, ਆਪਾਂ ਮੈਗੀ ਖਾ ਕੇ ਚੱਲਦੇ ਹਾਂ।" ਤੇ ਮੈਗੀ ਖਾਣ ਲਈ ਬਾਪ ਬੇਟਾ ਰਜਿੰਦਰਾ ਹਸਪੀਟਲ ਦੇ ਬਾਹਰ ਇੱਕ ਢਾਬਾ ਹੈਗਾ, ਹਰਬੰਸ ਦਾ ਢਾਬਾ, ਉੱਥੇ ਆ 12, 12:15 ਵਜੇ ਮੈਗੀ ਖਾ ਰਹੇ ਸੀ। ਇਹਨਾਂ ਨੇ ਇੱਕ ਚਮਚਾ ਹੀ ਹਲੇ ਮੂੰਹ 'ਚ ਪਾਇਆ ਸੀ। ਤੁਸੀਂ ਇਹ ਦੇਖੋ ਕਿ ਬੰਦਾ ਕੋਈ ਖਾਣਾ ਖਾ ਰਿਹਾ, ਕੁਝ ਕਰ ਰਿਹਾ, ਇੱਕ ਚਮਚਾ ਹੀ ਮੂੰਹ 'ਚ ਪਾਇਆ ਸੀ। ਤਾਂ ਇਹਨਾਂ ਦੀਆਂ ਪੰਜਾਬ ਪੁਲਿਸ ਦੀ ਸਕਾਰਪੀਓ ਪਹਿਲੀ ਆਉਂਦੀ ਹੈ, ਜਿਸ 'ਚ ਆਪਣਾ ਇੰਸਪੈਕਟਰ ਹਰਜਿੰਦਰ ਢਿੱਲੋਂ ਹੁੰਦਾ ਹੈ, ਰੌਣੀ ਹੁੰਦਾ ਹੈ ਤੇ ਦੂਜਾ ਹੈਰੀ ਬੋਪਰ ਹੈ।
ਬੋਪਰ ਹੈ, ਬੋਪਰ ਹੈ।
ਆ ਸਾਰੇ ਉਤਰਦੇ ਨੇ ਗੱਡੀ ਚੋਂ, ਨਾਲ ਇਹਨਾਂ ਦੇ ਦੋ ਸਕਾਰਪੀਓ ਪਿੱਛੇ ਹੁੰਦੀਆਂ ਨੇ, ਦੋ ਸਕਾਰਪੀਓਸ ਪਿੱਛੇ ਹੁੰਦੀਆਂ ਨੇ। ਤਕਰੀਬਨ 12 ਜਾਣਿਆਂ ਨੇ ਉੱਥੇ ਜੋ ਉੱਥੇ ਹੁੜਦੰਗ ਮਚਾਇਆ ਹੈ, ਜੋ ਉੱਥੇ ਡੈਮੋਕ੍ਰੇਸੀ ਦਾ ਘਾਣ ਕੀਤਾ ਹੈ। ਇਹਨਾਂ ਨੇ ਦੱਸਿਆ ਹੈ ਮੇਰੇ ਸਾਥੀ ਸਾਹਿਬ ਨੇ ਕਿ ਮੈਂ ਸਰਕਾਰੀ ਮੁਲਾਜ਼ਮ ਹਾਂ। ਸਰਕਾਰੀ ਮੁਲਾਜ਼ਮ ਨੇ ਆਪਣਾ ਕਾਰਡ ਵੀ ਦਿਖਾਇਆ ਉਹਨਾਂ ਨੂੰ ਕਿ ਮੈਂ ਸਰਕਾਰੀ ਮੁਲਾਜ਼ਮ ਹਾਂ, ਤਾਂ ਉਹਦਾ ਕਾਰਡ ਖੋਹ ਕੇ ਕਹਿੰਦੇ ਤੁਹਾਨੂੰ ਦੱਸਦੇ ਹਾਂ ਅਸੀਂ। ਇੰਨੀ ਬੇਰਹਿਮੀ ਨਾਲ ਉਹਨਾਂ ਨੇ ਉੱਥੇ ਕੁੱਟਮਾਰ ਕੀਤੀ, ਬੇਟੇ ਦੀ ਕੀਤੀ, ਉਹਨਾਂ ਦੇ ਫਾਦਰ ਦੀ ਕੀਤੀ, ਦੋਨਾਂ ਨੂੰ ਪਿਓ ਪੁੱਤ ਨੇ ਬੁਰੀ ਤਰ੍ਹਾਂ ਕੁੱਟਿਆ, ਬੇਸਬਾਲ ਦੇ ਬੈਟਾਂ ਨਾਲ ਕੁੱਟਿਆ। ਜਿਹੜੀ ਸਭ ਤੋਂ ਦੁੱਖ ਦੀ ਗੱਲ ਕੀ ਹੈ ਕਿ ਉਹਨਾਂ ਦੀ ਕੋਈ ਗਲਤੀ ਨਹੀਂ ਸੀ, ਸਿਰਫ ਉਹਨਾਂ ਨੂੰ ਕਹਿੰਦੇ ਗੱਡੀ ਪਿੱਛੇ ਕਰੋ।
ਕਹਿੰਦੇ ਗਾਲ ਕੱਢੀ।
ਗੱਡੀ ਬਿਲਕੁਲ ਸਹੀ ਲੱਗੀ ਹੋਈ ਸੀ।
ਸਹੀ ਲੱਗੀ ਹੋਈ ਸੀ ਗੱਡੀ।
ਤੇ ਗੱਡੀ ਪਿੱਛੇ ਕਰੋ ਕਹਿੰਦੇ, ਗੱਡੀ ਪਿੱਛੇ ਕਰਕੇ ਗਾਲ ਕੱਢ ਕੇ ਕਹਿੰਦੇ ਵੀ ਗੱਡੀ ਪਿੱਛੇ ਕਰੋ। ਤੇ ਉਹਨਾਂ ਨੇ ਕਿਹਾ ਕਿ ਇਦਾਂ ਗਾਲ ਕੱਢਣ ਦੀ ਕੋਈ ਲੋੜ ਨਹੀਂ ਹੈ, you can talk properly also and say we are having Maggi. ਤੇ ਕਹਿੰਦੇ ਕਿ ਜੀ ਤੇਰੀ ਅਬਿਊਸਿਵ ਲੈਂਗੁਏਜ, ਜੋ ਮੈਨੂੰ ਬੋਲਦੇ ਵੀ ਸ਼ਰਮ
ਪਿਆਰੇ ਪੰਜਾਬੀਓ, ਆਪ ਦੀ ਸਰਕਾਰ ਦੇ 3 ਸਾਲ ਪੂਰੇ ਹੋਣ ਨੂੰ ਟਾਈਮ ਮੁਕੰਮਲ ਹੋਇਆ। 13 ਦੀ ਰਾਤ ਤੇ 14 ਦੀ ਸਵੇਰ ਪਟਿਆਲੇ ਸ਼ਹਿਰ ਦੇ ਵਿੱਚ ਰਜਿੰਦਰਾ ਮੈਡੀਕਲ ਕਾਲਜ ਦੇ ਬਾਹਰ ਕੋ ਤਕਰੀਬਨ 12:30 ਵਜੇ ਇੱਕ ਇੰਡੀਅਨ ਆਰਮੀ ਦੇ ਕਰਨਲ, ਜਿਨ੍ਹਾਂ ਦਾ ਨਾਮ ਕਰਨਲ ਬਾਠ ਹੈ, ਤੇ ਉਹਨਾਂ ਦਾ ਆਪਣਾ ਲੜਕਾ ਰਾਤ ਲੇਟ ਦਿੱਲੀ ਤੋਂ ਪਟਿਆਲੇ ਪਹੁੰਚੇ ਤੇ ਰਾਤ ਦੇ ਖਾਣੇ ਤੇ ਬਾਪ ਤੇ ਬੇਟਾ ਦੋਨੋਂ ਹੀ ਰਜਿੰਦਰਾ ਹਸਪੀਟਲ ਦੇ ਬਾਹਰ ਇੱਕ ਮਸ਼ਹੂਰ ਢਾਬੇ ਤੇ ਖਾਣਾ ਖਾਣ ਗਏ। ਪੰਜਾਬ ਪੁਲਿਸ ਦੇ ਚੰਦ ਅਫਸਰ ਤੇ ਨਾਲ ਮੁਲਾਜ਼ਮ ਉੱਥੇ ਆ ਕੇ ਗੁੰਡਾਗਰਦੀ ਉਹਨਾਂ ਸ਼ੁਰੂ ਕਰ ਦਿੱਤੀ। ਬੇਤਹਾਸ਼ਾ ਕਰਨਲ ਸਾਹਿਬ ਦੇ ਨਾਲ ਤੇ ਉਹਨਾਂ ਦੇ ਬੇਟੇ ਨਾਲ ਕੁੱਟਮਾਰ ਕੀਤੀ ਗਈ। ਅੱਜ ਦੇ ਦਿਨ ਕਰਨਲ ਸਾਹਿਬ ਮਿਲਟਰੀ ਹਸਪੀਟਲ ਪਟਿਆਲੇ ਵਿੱਚ ਖੁਦ ਐਡਮਿਟ ਨੇ। ਬਹੁਤ ਸਾਰੀਆਂ ਸੱਟਾਂ ਉਹਨਾਂ ਦੇ ਜਿਸਮ ਤੇ ਨੇ। ਉਹਨਾਂ ਦੇ ਬੇਟੇ ਦੀ ਵੀ ਕੁੱਟ ਕੁਟਾਪਾ ਬਹੁਤ ਜ਼ਿਆਦਾ ਹੋਇਆ। ਮੈਂ ਸਾਰੇ ਪੰਜਾਬੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਦੀ ਪਹਿਚਾਨ ਸਦੀਆਂ ਤੋਂ ਹੀ ਜੈ ਜਵਾਨ ਤੇ ਜੈ ਕਿਸਾਨ ਨਾਲ ਰਹੀ। ਸਾਡੀਆਂ ਪੁਰਾਣੇ ਟਾਈਮ ਦੀਆਂ ਪਰੰਪਰਾਵਾਂ ਨੇ ਹਰ ਘਰ ਦੇ ਵਿੱਚੋਂ ਜੇ ਕਿਸੇ ਬਾਪ ਦੇ ਤਿੰਨ ਬੇਟੇ ਸੀ ਤੇ ਦੋ ਫੌਜ 'ਚ ਤੇ ਇੱਕ ਵਾਹੀ ਦੇ ਵਿੱਚ ਕੰਮ ਕਰਦਾ ਸੀ। ਇਹ ਪਰੰਪਰਾਵਾਂ ਬਹੁਤ ਦੇਰ ਤੋਂ ਹੁਣ ਟੁੱਟਣੀਆਂ ਸ਼ੁਰੂ ਹੋ ਗਈਆਂ, ਜਦੋਂ ਦਾ ਅਸੀਂ ਆਪਣੇ ਇਸ ਗੌਰਵਸ਼ਾਲੀ ਇਤਿਹਾਸ ਨੂੰ ਛਿੱਕੇ ਟੰਗਣਾ ਸ਼ੁਰੂ ਕਰ ਦਿੱਤਾ, ਜਦੋਂ ਦਾ ਅਸੀਂ ਇੱਜ਼ਤ ਤੇ ਮਾਨ ਆਪਣੇ ਫੌਜ ਦੇ ਵੀਰਾਂ ਨੂੰ ਨਹੀਂ ਦਿੰਦੇ ਤੇ ਲੋਕਾਂ ਦਾ ਟ੍ਰੈਂਡ ਹੀ ਫੌਜ ਵੱਲ ਜਾਣ ਦਾ ਬੰਦ ਹੋ ਗਿਆ। ਇਸ ਸ਼ਰਮਨਾਕ ਘਟਨਾ ਤੇ ਭਾਵੇਂ ਅੱਜ ਹੀ ਮੈਨੂੰ ਹੁਣੇ ਪਤਾ ਲੱਗਾ ਹੈ ਕਿ ਪੰਜਾਬ ਪੁਲਿਸ ਨੇ under public pressure case register ਕਰ ਲਿਆ, ਅਰੈਸਟ ਅਜੇ ਕਿਸੇ ਦੀ ਹੋਈ ਨਹੀਂ। ਮੈਂ ਇਮੀਡੀਏਟਲੀ ਮੰਗ ਕਰਾਂਗਾ ਅਰਵਿੰਦ ਕੇਜਰੀਵਾਲ ਕੋ ਤੇ ਭਗਵੰਤ ਮਾਨ ਕੋ ਤੇ ਉਹਨਾਂ ਦੇ ਪ੍ਰਧਾਨ ਅਮਨ ਅਰੋੜਾ ਕੋ, ਜਿਹੜੇ ਮੈਨੂੰ ਪਤਾ ਲੱਗਾ ਵਿਸ਼ੇਸ਼ ਤੌਰ ਤੇ ਇਸ ਇਨਸੀਡੈਂਟ ਦੀ ਪੈਰਵਾਈ ਕਰਨ ਵਾਸਤੇ ਪਟਿਆਲੇ ਪਹੁੰਚੇ ਨੇ, ਕਿ ਇੱਕ ਜੁਡੀਸ਼ੀਅਲ ਇਹਦੀ ਇਨਕੁਆਇਰੀ ਕੀਤੀ ਜਾਏ, ਟਾਈਮ ਬਾਉਂਡ ਹੋਏ, ਇੱਕ ਹਫ਼ਤੇ ਦੇ ਵਿੱਚ ਜੁਡੀਸ਼ੀਅਲ ਇਨਕੁਆਇਰੀ ਮੁਕੰਮਲ ਹੋਏ।
ਤੇ ਜਿੰਨੇ ਵੀ ਪੁਲਿਸ ਮੁਲਾਜ਼ਮ ਨੇ, ਜਿਹੜੇ ਬਿਲਕੁਲ ਹੀ ਸਮੁੱਚੇ ਪੰਜਾਬ 'ਚ ਅੱਜ ਗੁੰਡਾਗਰਦੀ ਤੇ ਉਤਰੇ ਨੇ, ਜਿਹੜੇ ਨਾ ਪੰਜਾਬ ਦੇ ਵਿੱਚ ਅਮਨ ਨਾ ਸ਼ਾਂਤੀ ਬਰਕਰਾਰ ਰੱਖਣ ਦੇ ਵਿੱਚ ਕੰਪਲੀਟਲੀ ਫੇਲ ਇਹ ਸਰਕਾਰ ਹੋਈ ਹੈ, ਇਹਨਾਂ ਦੀ ਇਨਕੁਆਇਰੀ ਮੁਕੰਮਲ ਕਰਕੇ ਇਹਨਾਂ ਨੂੰ ਬਕਾਇਦਾ ਤੌਰ ਇਹਨਾਂ ਦੇ ਖਿਲਾਫ ਚਾਰਜ ਸ਼ੀਟ ਦਾਇਰ ਕੀਤੀ ਜਾਏ ਤੇ ਇਹਨਾਂ ਨੂੰ ਐਗਜ਼ੈਂਪਲਰੀ ਪਨਿਸ਼ਮੈਂਟ, ਇਹਨਾਂ ਦੀ ਡਿਸਮਿਸਲ ਹੋਣੀ ਚਾਹੀਦੀ। ਇਹਦੇ ਵਿੱਚ ਜਿਹੜੇ ਤਿੰਨ ਇੰਸਪੈਕਟਰ ਤੇ ਬਾਕੀ ਮੁਲਾਜ਼ਮ ਨੇ, ਸੋ that ਅਸੀਂ ਪੰਜਾਬ ਨੂੰ ਤੇ ਸਾਰੇ ਦੇਸ਼ ਨੂੰ ਇੱਕ ਸੰਦੇਸ਼ ਦੇ ਸਕੀਏ ਕਿ ਦੇਸ਼ ਭਗਤਾਂ ਦੀ ਜਿਹੜੀ ਹੈ ਸੂਬਾ ਹੈ ਜਿਹੜਾ, ਇਹ ਆਪਣੇ ਫੌਜੀ ਭਰਾਵਾਂ ਦੀ ਇੱਜ਼ਤ ਨੂੰ ਬਰਕਰਾਰ ਰੱਖਣ ਵਿੱਚ ਕੋਈ ਕਸਰ ਨਹੀਂ ਛੱਡੇਗਾ। ਸੋ ਮੈਂ ਆਸ ਕਰਾਂਗਾ ਅੱਜ ਇਸ ਆਪ ਦੀ ਸਰਕਾਰ ਕੋਲੋਂ ਕਿ ਕੇਜਰੀਵਾਲ ਸਾਹਿਬ, ਇੱਕ ਪਾਸੇ ਤੇ ਤੁਸੀਂ ਅਜੇ ਵਿਪਾਸਨਾ ਕਰਕੇ ਹਟੇ ਹੋ, ਜੇ ਤੁਹਾਡੇ ਹੁੰਦਿਆਂ, ਆਪ ਦੇ ਸੁਪਰੀਮੋ ਦੇ ਇੱਥੇ ਹੁੰਦਿਆਂ ਪੁਲਿਸ ਵਾਲੇ ਕਿਸੇ ਨੂੰ ਕੋਈ ਡਰ ਨਹੀਂ, ਕੋਈ ਖੌਫ ਨਹੀਂ, ਤੇ ਤੁਸੀਂ ਵੇਖੋ ਆਮ ਸਧਾਰਨ ਪੰਜਾਬੀ ਨਾਲ ਅੱਜ ਕੀ ਵਤੀਰਾ ਪੰਜਾਬ ਵਿੱਚ ਹੁੰਦਾ ਹੋਏਗਾ। ਇਹ ਮੂੰਹ ਬੋਲਦੀ ਤਸਵੀਰ ਹੈ ਤੁਹਾਡੇ ਲਾਅ ਐਂਡ ਆਰਡਰ ਦੀ। ਤਾਂ ਮੈਂ ਆਸ ਕਰਾਂਗਾ, ਕਿਉਂਕਿ 21 ਤੋਂ ਲੈ ਕੇ ਹੁਣ 28 ਤੱਕ ਪੰਜਾਬ ਦਾ ਵਿਧਾਨ ਸਭਾ ਸੈਸ਼ਨ ਵੀ ਹੈ, ਇਹ ਮੁੱਦਾ ਸੈਸ਼ਨ ਵਿੱਚ ਵੀ ਗੂੰਜੇਗਾ, ਕਿਉਂਕਿ ਇਹ ਇਕੱਲਾ ਇੱਕ ਇੰਡੀਵਿਜੂਅਲ ਇੰਡੀਅਨ ਆਰਮੀ ਦੇ ਕਰਨਲ ਤੇ ਉਹਨਾਂ ਦੇ ਬੇਟੇ ਦੀ ਗੱਲ ਨਹੀਂ, ਇਹ ਸਮੁੱਚੇ ਹਿੰਦੁਸਤਾਨ ਦੀ ਪੈਰਾਮਿਲਟਰੀ ਫੋਰਸਸ ਦੀ ਇੱਜ਼ਤ ਤੇ ਵਕਾਰ ਦੀ ਗੱਲ ਹੈ। ਅਸੀਂ ਵੇਖਨੇ ਹਾਂ ਕਿ ਆਪ ਦੀ ਸਰਕਾਰ ਜਲਦੀ ਤੋਂ ਜਲਦੀ ਕੀ ਸਾਡੇ ਇਹਨਾਂ ਅਫਸਰਾਂ ਨੂੰ, ਸਾਡੀ ਆਰਮਡ ਫੋਰਸਸ ਦੇ ਜਵਾਨਾਂ ਨੂੰ ਤੇ ਅਫਸਰਾਂ ਨੂੰ ਕੀ ਇਹ ਇੱਜ਼ਤ ਤੇ ਮਾਨ ਉਹਨਾਂ ਦਾ ਬਹਾਲ ਕਰ ਸਕਣਗੇ। ਤਾਂ ਮੈਂ ਆਸ ਕਰਾਂਗਾ ਜਲਦੀ ਤੋਂ ਜਲਦੀ ਇਹਦੇ 'ਚ ਕਾਰਵਾਈ ਕੀਤੀ ਜਾਏ ਤੇ ਇਹਨਾਂ ਅਫਸਰਾਂ ਨੂੰ ਕਾਰਵਾਈ ਤੋਂ, ਇਹਨਾਂ ਦੀ ਇਨਕੁਆਇਰੀ ਤੋਂ ਬਾਅਦ ਇਮੀਡੀਏਟ ਇਹਨਾਂ ਦੀ ਡਿਸਮਿਸਲ ਹੋਣੀ ਚਾਹੀਦੀ ਹੈ। ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਤੁਹਾਡੀ ਮਿਹਰਬਾਨੀ।